ਹਾਂਜੀ ਵੀਰ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਹੈ ਜੀ ਰਣਜੀਤ ਸਿੰਘ।
ਰਣਜੀਤ ਸਿੰਘ ਜੀ, ਕੀ ਮੰਗਾਂ ਨੇ ਆਪਣੀਆਂ ਜੋ ਤੁਸੀਂ ਮਰਨ ਵਰਤ ਤੇ ਬੈਠੇ ਹੋ, ਅੱਜ ਤੁਹਾਨੂੰ 15 ਦਿਨ ਹੋ ਗਏ, 15 ਦਿਨ ਹੋ ਗਏ।
ਸਾਡੀਆਂ ਮੰਗਾਂ ਵੈਸੇ ਨਵੀਆਂ ਨਹੀਂ ਹੈਗੀਆਂ, ਸਾਡੀਆਂ ਮੰਗਾਂ ਉਹੀ ਆ ਜੋ ਸਰਕਾਰ ਨੇ ਜਦੋਂ ਸਾਨੂੰ ਰੈਗੂਲਰ ਕੀਤਾ ਉਸ ਦੇ ਵਿੱਚ ਜੋ ਸਾਡੀਆਂ ਮੰਗਾਂ ਸੀਗੀਆਂ, ਜਿਸ ਤਰ੍ਹਾਂ CSR rule, pay commission, ਸਿੱਖਿਆ ਵਿਭਾਗ ਦੇ ਵਿੱਚ ਮਰਜਿੰਗ, ਆਹੀ ਸਾਡੀਆਂ ਮੰਗਾਂ। ਅਤੇ ਸਰਕਾਰ ਜਦੋਂ ਸੱਤਾ ਦੇ ਵਿੱਚ ਆਈ ਸੀ ਉਦੋਂ ਮੈਨੀਫੈਸਟੋ ਵਿੱਚ ਲਿਖਿਆ ਸੀ ਉਹਨਾਂ ਨੇ ਕਿ ਅਸੀਂ ਆਉਂਦੇ ਸਾਰ ਕੰਪਿਊਟਰ ਅਧਿਆਪਕਾਂ ਨੂੰ ਸਿੱਖਿਆ ਵਿਭਾਗ 'ਚ ਮਰਜ ਕਰਾਂਗੇ। 3 ਸਾਲ ਬੀਤ ਜਾਣ ਦੇ ਬਾਅਦ ਵੀ ਸਰਕਾਰ ਨੇ ਸਾਡੀ ਕੋਈ ਮੰਗ ਪੂਰੀ ਨਹੀਂ ਕੀਤੀ। ਸਤੰਬਰ 2022 ਦੇ ਵਿੱਚ ਹਰਜੋਤ ਬੈਂਸ ਨੇ ਕਿਹਾ ਸੀ ਕਿ ਇਹਨਾਂ ਨੂੰ ਅਸੀਂ 2022 ਦੀ ਦੀਵਾਲੀ ਦਾ ਤੋਹਫਾ ਦੇਵਾਂਗੇ ਐਜੂਕੇਸ਼ਨ ਡਿਪਾਰਟਮੈਂਟ 'ਚ ਮਰਜ ਕਰਕੇ, ਪੇ ਸਕੇਲ ਜਿਹੜਾ ਹੈਗਾ ਪੇ ਕਮਿਸ਼ਨ ਉਹ ਕਰਕੇ। ਸਰਕਾਰ ਨੇ ਸਾਡੀ ਉਹ ਵੀ ਮੰਗ ਨਹੀਂ ਪੂਰੀ ਕੀਤੀ। ਅੱਜ ਤਿੰਨ ਦੀਵਾਲੀਆਂ ਲੰਘ ਗਈਆਂ। ਸਰਕਾਰ ਦੇ ਉਹੀ ਵਾਅਦੇ ਯਾਦ ਕਰਾਉਣ ਵਾਸਤੇ ਅਸੀਂ ਇੱਥੇ ਮਰਨ ਵਰਤ 'ਤੇ ਬੈਠੇ ਹਾਂ। ਪਹਿਲਾਂ ਸਾਡਾ ਸਾਥੀ ਜੋਨੀ ਸਿੰਗਲਾ ਬੈਠਾ ਸੀ ਮਰਨ ਵਰਤ 'ਤੇ, 12 ਦਿਨ ਤੋਂ ਬਾਅਦ ਪੁਲਿਸ ਨੇ ਉਹਨੂੰ ਜਬਰੀ ਚੁੱਕ ਲਿਆ ਸੀ। ਉਸ ਤੋਂ ਬਾਅਦ ਮੈਂ ਇੱਥੇ ਬੈਠਾ, ਮੈਨੂੰ ਅੱਜ 15 ਦਿਨ ਹੋ ਗਏ ਅਤੇ ਸ਼ਰਮ ਦੀ ਗੱਲ ਆ ਕਿ ਪੰਜਾਬ ਸਰਕਾਰ ਵੱਲੋਂ ਅਤੇ ਪ੍ਰਸ਼ਾਸਨ ਵੱਲੋਂ ਕੋਈ ਵੀ ਨੁਮਾਇੰਦਾ ਇੱਥੇ ਨਹੀਂ ਆਇਆ ਜਿਹੜਾ ਸਾਡੀ ਸਾਰ ਲੈ ਸਕੇ। ਕਿਸਾਨੀ ਅੰਦੋਲਨ ਦੇ ਵਿੱਚ ਜਾ ਕੇ ਜਿੱਥੇ ਡੱਲੇਵਾਲ ਜੀ ਬੈਠੇ ਹਨ, ਉੱਥੇ ਤਾਂ ਸਾਡੀ ਪੰਜਾਬ ਸਰਕਾਰ ਜਾ ਰਹੀ ਆ, ਇਹ ਕਹਿ ਰਹੀ ਆ ਕਿ ਕੇਂਦਰ ਸਰਕਾਰ ਨੂੰ ਇਹਨਾਂ ਦਾ ਮਰਨ ਵਰਤ ਤੁੜਾਉਣਾ ਚਾਹੀਦਾ, ਇਹਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ। ਪਰੰਤੂ CM city ਦੇ ਵਿੱਚ ਅਸੀਂ ਕਿੰਨੇ ਦਿਨਾਂ ਤੋਂ ਭੁੱਖ ਹੜਤਾਲ ਮਰਨ ਵਰਤ 'ਤੇ ਬੈਠੇ ਹਾਂ। ਸਾਡੀ ਇੱਥੇ ਕੋਈ ਵੀ ਸਿੰਗਲ MLA ਵੀ ਸਾਡੀ ਕੋਈ ਸਾਰ ਲੈਣ ਨਹੀਂ ਆਇਆ। ਅਸੀਂ ਸਰਕਾਰ ਤੋਂ ਬਹੁਤ ਨਿਰਾਸ਼ ਹਾਂ। ਸਰਕਾਰ ਦੀ ਜਿਹੜੀ ਕੰਮ ਕਰਨ ਦੀ ਪ੍ਰਕਿਰਿਆ ਉਹ ਇੱਕ ਕੱਛੂ ਕੁੰਮੇ ਵਰਗੀ ਆ, ਠੀਕ ਹੈ। ਸਰਕਾਰ ਨੂੰ ਇਹ ਨਹੀਂ ਪਤਾ ਵੀ ਹਾਂ ਕੋਈ ਬੰਦਾ ਮਰਨ ਵਰਤ 'ਤੇ ਬੈਠਿਆ, ਕੋਈ ਮੰਗ ਪੂਰੀ ਕਰਨੀ ਹੈ ਕਿ ਨਹੀਂ ਕਰਨੀ। ਬਸ ਇਹ ਤਾਂ ਆਪਣੇ ਚਿਹਰੇ ਚਮਕਾਉਣ ਵਾਸਤੇ ਦਿੱਲੀ ਦੀਆਂ ਇਲੈਕਸ਼ਨਾਂ ਉੱਥੇ ਭੱਜੇ ਹੋਏ ਆ।
ਸਿਹਤ ਕਿਸ ਤਰ੍ਹਾਂ ਦੀ?
ਸਿਹਤ ਮੇਰੀ ਬਹੁਤ ਡਾਊਨ ਆ, ਬਹੁਤ ਔਖਾ ਬੋਲਿਆ ਜਾ ਰਿਹਾ, ਬਹੁਤ ਔਖਾ ਬੋਲਿਆ ਜਾ ਰਿਹਾ।
ਜੀ।
ਡੀਸੀ ਸਾਹਿਬ, ਇੱਕ ਗੱਲ ਕਰਨੀ ਤੁਹਾਡੇ ਨਾਲ ਵੀ ਜਿਵੇਂ ਕੰਪਿਊਟਰ ਅਧਿਆਪਕ ਧਰਨੇ ਤੇ ਬੈਠੇ ਨੇ, ਮਰਨ ਵਰਤ ਤੇ ਬੈਠੇ ਨੇ, ਅੱਜ ਇਹ ਇੱਕ ਰੋਸ ਮਾਰਚ ਵੀ ਕਰਕੇ ਆਏ ਨੇ ਕਿ ਸਰਕਾਰ ਦਾ ਨੁਮਾਇੰਦਾ ਸਾਡੀ ਕੋਈ ਗੱਲ ਨਹੀਂ ਸੁਣ ਰਿਹਾ। ਉੱਥੇ ਡੀਸੀ ਆਫਿਸ ਦੇ ਬਾਹਰ ਬੈਠੇ ਨੇ, ਕਦੇ ਡੀਸੀ ਜਾਂ ਐਸਡੀਐਮ ਸਾਹਿਬ ਜਾਂ ਕਦੇ ਸਾਡੀ ਸਾਰ ਲੈਣ ਨਹੀਂ ਆਏ।
ਮੈਂ ਤਾਂ ਇੱਕ ਮੈਡੀਕਲ ਚੈੱਕਅਪ ਵੀ ਕਰਾਉਣਾ ਆਇਆ ਆਪ।
ਹਾਂਜੀ।
ਜਦੋਂ ਮੈਂ ਕਿਹਾ ਮੈਂ ਤਾਂ ਮੈਡੀਕਲ ਚੈੱਕਅਪ ਵੀ ਕਰਾਉਣਾ ਆਇਆ ਵਾਂ, ਇਹਨਾਂ ਦੇ ਬੰਦੇ ਮੈਨੂੰ ਮਿਲਣ ਨਹੀਂ ਆਏ ਆ, ਮੇਰੇ ਬੰਦੇ ਐਸਡੀਐਮ ਵੀ ਮਿਲ ਕੇ ਜਾਂਦੇ ਰਹੇ ਇਹਨਾਂ ਨੂੰ। ਇਸ਼ੂ ਇਹ ਆ ਵੀ ਹੁਣ ਇਹਨਾਂ ਦੀ ਮੀਟਿੰਗ, ਅਸੀਂ ਤੇ ਮੀਟਿੰਗ ਕਰਵਾਉਣੀ ਸੀ ਦੇਖੋ। ਡੀਸੀ ਤੇ ਐਸਡੀਐਮ ਦੇ ਪੱਲੇ ਤੇ ਹੈ ਨਹੀਂ ਹੈ ਕਿ ਜਿਹੜੇ ਸਰਕਾਰ ਦੇ ਪਤਾ ਡਿਸੀਜਨ ਹੁੰਦੇ ਉਹ ਅਸੀਂ ਥੋੜਾ ਕਰਨੇ ਆ। ਅਸੀਂ ਸਰਕਾਰ ਤੱਕ ਇਹਨਾਂ ਦੀ ਜਿਹੜੇ ਮੰਗ ਪੱਤਰ ਉਹ ਵੀ ਪਹੁੰਚਾ ਦਿੱਤੇ, ਇਹਨਾਂ ਦੀ ਮੀਟਿੰਗ ਵੀ ਕਰਵਾਤੀਆਂ ਸਰਕਾਰ ਲੈਵਲ ਤੇ, ਐਜੂਕੇਸ਼ਨ ਮਿਨਿਸਟਰ ਨਾਲ, ਫਾਈਨਾਂਸ ਮਿਨਿਸਟਰ ਨਾਲ, ਠੀਕ ਹੈ ਨਾ। ਹੁਣ ਉਹ ਡਿਸੀਜਨ ਜਿਹੜੇ ਵੱਡੇ ਲੈਵਲ ਤੇ ਹੋਣੇ ਆ ਉਹ ਸਰਕਾਰ ਕਰ ਰਹੀ, ਇਹਨਾਂ ਨੇ ਦੇਤੀ ਆਪਣੀ ਰਿਪਰੈਜ਼ੈਂਟੇਸ਼ਨ ਦੇਤੀਆਂ ਹੋਈਆਂ ਸਾਰੀਆਂ।
ਤਾਂ ਤੁਹਾਡੇ ਅਧਿਕਾਰੀ ਆਉਂਦੇ ਨੇ, ਮਿਲਦੇ ਨੇ ਇਹਨਾਂ ਨੂੰ ਸਰ?
ਹਾਂਜੀ, ਜਿਹੜੇ ਮੁੰਡੇ ਮਰਨ ਵਾਸਤੇ ਬੈਠੇ ਉਹਨਾਂ ਮੈਡੀਕਲ ਚੈੱਕਅਪ ਹੁੰਦਾ ਵੀ ਆ।
ਅੱਛਾ ਜੀ।
ਹੁੰਦਾ।
ਸਰ, ਅੱਜ ਫਿਰ ਇਹਨਾਂ ਨੇ ਰੋਸ ਮਾਰਚ ਕੱਢਿਆ ਹੈਗਾ ਵੀ ਸੰਗਰੂਰ ਦਾ ਪ੍ਰਸ਼ਾਸਨ ਸਾਡੇ ਸਾਰ ਲੈਣ ਨਹੀਂ ਆਉਂਦਾ।
ਅਸੀਂ ਤੇ ਕਰਦੇ ਹਾਂ, ਇਹਨਾਂ ਨੂੰ ਬਾਥਰੂਮ ਬੂਥਰੂਮ ਸਾਰੇ ਦਿੱਤੇ ਹੋਏ ਆ, ਅੰਦਰੋਂ ਯੂਜ਼ ਕਰਦੇ, ਸਾਡੇ ਸਾਰੇ ਅੰਦਰੋਂ ਕਰਦੇ ਆ।
ਸਰ, ਇਹ ਤੇ ਇਹ ਕਹਿੰਦੇ ਵੀ ਡੀਸੀ ਸਾਹਿਬ ਜੀ ਇੱਕ ਵਾਰ ਆਪ ਵੀ ਆ ਕੇ ਮਿਲ ਜਾਂਦੇ।
ਡੀਸੀ ਦੇਖੋ ਐਸਡੀਐਮ ਜਾ ਰਹੇ ਮੇਰੇ, ਮਿਲਦੇ ਇਹਨਾਂ ਨੂੰ ਕਈ ਕਈ ਹਫ਼ਤੇ ਬਾਅਦ ਮਿਲਦੇ, ਹਫ਼ਤੇ ਬਾਅਦ ਮਿਲਦੇ ਆ। ਪਲੱਸ ਮੈਡੀਕਲ ਕੈਂਪ ਇਹਨਾਂ ਦਾ ਮੈਡੀਕਲ ਚੈੱਕਅਪ ਵੀ ਹੁੰਦਾ। ਜਿਹੜਾ ਬੰਦਾ ਮਰਨ ਵਰਤ ਬੈਠਾ ਨਾ ਰਣਜੀਤ ਸਿੰਘ, ਉਹਦਾ ਮੈਡੀਕਲ ਚੈੱਕਅਪ ਰੈਗੂਲਰ ਹੁੰਦਾ ਵਾ। 3-4 ਦਿਨਾਂ ਬਾਅਦ ਅਸੀਂ ਕਰਦੇ ਆ, ਟੈਸਟ ਵੀ ਕਰਦੇ ਆ ਜੀ, ਠੀਕ ਹੈ।
ਠੀਕ ਹੈ।
ਮੈਂ ਬੈਠਾ, ਮੈਨੂੰ ਕੋਈ ਮੁਸ਼ਕਲ ਆ 10 ਦਿਨ ਮੈਂ।
ਸਰ, ਕਾਰਨ ਤੇ ਦੇਖੋ, ਤੁਸੀਂ ਸਾਡੇ ਮੋਰਚੇ ਵਿੱਚ ਹਾਜ਼ਰ ਹੋ, ਤੁਹਾਨੂੰ ਮਤਲਬ ਇਹ ਦੇਖਣ ਨੂੰ ਮਿਲੂਗਾ ਕਿ ਕਿੰਨੇ ਸਾਡੇ ਪੋਸਟਰ ਲੱਗੇ ਹੋਏ ਔਰ ਸਾਡੇ ਸਾਥੀ ਰਣਜੀਤ ਸਿੰਘ ਜੀ ਉੱਪਰ ਮਰਨ ਵਰਤ ਤੇ ਬੈਠੇ ਹੋਏ ਆ। 4 ਮਹੀਨੇ ਤੋਂ ਸਾਡਾ ਇੱਥੇ ਭੁੱਖ ਹੜਤਾਲ ਮੋਰਚਾ ਚੱਲ ਰਿਹਾ ਸੀ ਸੰਗਰੂਰ ਵਿਖੇ ਤੇ 22 ਦਸੰਬਰ ਤੋਂ ਸਾਡੇ ਜੋਨੀ ਸਿੰਗਲਾ ਜੀ ਸੀ ਜਿਹੜੇ ਸਾਥੀ ਬਠਿੰਡਾ ਤੋਂ, ਉਹਨਾਂ ਨੇ ਇਹ ਜਿਹੜਾ ਭੁੱਖ ਹੜਤਾਲ ਮੋਰਚਾ ਸੀ ਇਹਨੂੰ ਮਰਨ ਵਰਤ ਵਿੱਚ ਕਨਵਰਟ ਕਰ ਲਿਆ, ਕਿਉਂਕਿ ਸਾਡੀਆਂ ਸਰਕਾਰ ਜਿਹੜੀਆਂ ਉਹ ਮੰਗਾਂ ਪੂਰੀਆਂ ਨਹੀਂ ਕਰ ਰਹੀ। ਸਾਡੀ ਮੰਗ ਆ main department merging with pay commission. Pay commission the notification ਵੀ ਦੇਖੋ ਹੋਇਆ ਸਾਡਾ 2011 'ਚ, ਪਰ ਸਰ ਨਾ ਤਾਂ ਪਿਛਲੀਆਂ ਸਰਕਾਰਾਂ ਨੇ ਲਾਗੂ ਕੀਤਾ। ਇਹ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ 22 ਵਿੱਚ ਕਿ ਅਸੀਂ ਤੁਹਾਡਾ ਨੋਟੀਫਿਕੇਸ਼ਨ ਜਿਹੜਾ ਉਹ ਲਾਗੂ ਕਰਦੇ ਹਾਂ ਔਰ ਬਕਾਇਦਾ ਜਿਹੜਾ ਸਿੱਖਿਆ ਮੰਤਰੀ ਆ ਉਹਨਾਂ ਨੇ ਇਹ ਮਤਲਬ ਸੋਸ਼ਲ ਮੀਡੀਆ ਤੇ ਅਨਾਉਂਸ ਕੀਤਾ ਸੀ, ਪਰ ਉਹਨਾਂ ਦੇ ਨਾਲ ਸਾਡੀਆਂ ਤਕਰੀਬਨ 50 ਮੀਟਿੰਗਾਂ ਹੋ ਗਈਆਂ, ਪਰ ਉਹ ਮੀਟਿੰਗ ਵਿੱਚ ਕਦੀ ਵੀ ਉਹਨਾਂ ਨੇ ਸਾਨੂੰ ਕੋਈ ਸਕਸੈਸਫੁਲ ਆਨਸਰ ਨਹੀਂ ਦਿੱਤਾ। ਹਮੇਸ਼ਾ ਸਾਨੂੰ ਇਹ ਕਿਹਾ ਜਾਂਦਾ ਵੀ ਤੁਹਾਡਾ ਮਸਲਾ ਅੰਡਰ ਪ੍ਰੋਸੈਸ ਆ, ਅੰਡਰ ਪ੍ਰੋਸੈਸ ਆ। ਸਾਨੂੰ ਉਹ ਪ੍ਰੋਸੈਸ ਅਜੇ ਤੱਕ ਪਤਾ ਨਹੀਂ ਲੱਗਾ। ਅੱਜ ਦਾ ਜਿਹੜਾ ਸਾਡਾ ਮੇਨ ਜਿਹੜਾ ਰੋਸ ਪ੍ਰਦਰਸ਼ਨ ਸੀਗਾ ਉਹ ਸੰਗਰੂਰ ਦੇ ਪ੍ਰਸ਼ਾਸਨ ਵਿਰੁੱਧ ਸੀ, ਕਿਉਂਕਿ ਦੇਖੋ ਸਾਡਾ ਇਹ ਮੋਰਚਾ ਜਿਹੜਾ ਡੀਸੀ ਦਫ਼ਤਰ ਦੇ ਬਾਹਰ ਲੱਗਿਆ ਹੋਇਆ ਸੰਗਰੂਰ ਵਿਖੇ, ਪਰ ਜਿਹੜਾ ਪ੍ਰਸ਼ਾਸਨ ਆ ਉਹ ਸਾਡੇ ਸਾਥੀਆਂ ਦਾ ਹਾਲ ਤੱਕ ਪੁੱਛਣ ਨਹੀਂ ਆਇਆ। ਇੱਕ ਜਿਹੜਾ ਸਾਡਾ ਸਾਥੀ ਜੋਨੀ ਸਿੰਗਲਾ ਜੀ ਨੇ, ਉਹਨਾਂ ਨੂੰ ਇਹਨਾਂ ਨੇ ਜ਼ਬਰਦਸਤੀ ਪ੍ਰਸ਼ਾਸਨ ਨੇ ਚੁੱਕ ਕੇ ਰਜਿੰਦਰਾ ਹਸਪੀਟਲ ਦਾਖਲ ਕਰ ਦਿੱਤਾ ਤੇ ਉਹਨਾਂ ਦੀ ਹਾਲਤ ਇੰਨੀ ਖਰਾਬ ਹੈ ਵੀ ਉਹਨਾਂ ਨੂੰ ਮਾਈਲਡ ਹਾਰਟ ਅਟੈਕ ਵੀ ਆਇਆ, ਇੰਟਰਨਲ ਆਰਗਨਸ ਤੇ ਵੀ ਉਹਨਾਂ ਤੇ ਭੁੱਖ ਨਾਲ ਜਿਹੜਾ ਉਹ ਫਰਕ ਪੈ ਰਿਹਾ ਹੈ ਤੇ ਉਹਨਾਂ ਨੂੰ ਹੁਣ ਉੱਥੋਂ ਮਤਲਬ ਸ਼ਿਫਟ ਕਰਕੇ ਬਠਿੰਡਾ ਦੇ ਇੱਕ ਹਸਪੀਟਲ ਆ ਉਹਦੇ ਵਿੱਚ ਐਡਮਿਟ ਕਰਵਾਇਆ। ਪਰ 15 ਦਿਨ ਤੋਂ ਸਾਡੇ ਸਾਥੀ ਰਣਜੀਤ ਸਿੰਘ ਜੀ ਮਰਨ ਵਰਤ ਤੇ ਨੇ, ਕਿਉਂਕਿ ਜਿਸ ਦਿਨ ਪ੍ਰਸ਼ਾਸਨ ਨੇ ਉਹਨਾਂ ਨੂੰ ਜਬਰੀ ਚੁੱਕ ਲਿਆ ਸੀਗਾ ਇੱਥੋਂ, ਅਸੀਂ ਆਪਣਾ
ਜੋਨੀ ਸਿੰਗਲਾ ਨੂੰ ਕਿੰਨੇ ਚਿਰ ਹੋ ਗਿਆ ਅੱਜ ਦਾ ਦਿਨ ਵਿੱਚ ਲਾ ਕੇ ਮਰਨ ਵਰਤ ਤੇ?
22 ਦਸੰਬਰ ਤੋਂ ਉਹ ਬੈਠੇ ਸੀਗੇ ਤੇ ਦੇਖ ਲਓ ਅੱਜ ਕਿੰਨੇ ਦਿਨ ਹੋ ਗਏ, ਤੇ ਉਸ ਤੋਂ ਬਾਅਦ 15 ਦਿਨ ਤੇ ਸਾਡੇ ਇਸ ਸਾਥੀ ਨੂੰ ਹੋ ਗਏ ਬੈਠਿਆਂ ਨੂੰ ਮਰਨ ਵਰਤ ਤੇ, ਤੇ ਪ੍ਰਸ਼ਾਸਨ ਨੇ ਸਾਡੀ ਕੋਈ ਸਾਰ ਨਹੀਂ ਲਈ। ਸਰਕਾਰ ਨੇ ਤੇ ਸਾਰ ਲਈ ਨਹੀਂ ਕਿ ਮੀਟਿੰਗਸ ਕਰਕੇ ਵੀ ਸਾਡਾ ਉਹਨਾਂ ਨੇ ਕੋਈ ਮੁੱਦਾ ਹੱਲ ਨਹੀਂ ਕੀਤਾ ਅਜੇ ਤੱਕ। ਸਾਨੂੰ ਜਿਹੜਾ ਅਸੀਂ ਉਹਨਾਂ ਨੂੰ ਕਿਹਾ ਪੇ ਕਮਿਸ਼ਨ ਤੁਸੀਂ ਸਾਨੂੰ ਬਾਅਦ ਚ ਦੇ ਦਿਓ, ਸਾਡੀ ਜਿਹੜੀ ਫਿਲਹਾਲ ਤੁਸੀਂ ਜਿਹੜਾ ਡੀਏ ਫਰੀਜ਼ ਕੀਤਾ ਉਹ ਫਾਈਲ ਰਿਲੀਜ਼ ਕਰ ਦਿਓ, ਤੇ ਉਹਦੇ ਤੇ ਸਾਡੀ ਮਤਲਬ 10 ਕੇ 20 ਵਾਰ ਕਿ ਪਤਾ ਨਹੀਂ ਕਿੰਨੀ ਵਾਰ ਸਹਿਮਤੀ ਬਣ ਗਈ ਆ, ਪਰ ਉਹ ਸਹਿਮਤੀ ਬਣਾਉਣ ਤੋਂ ਬਾਅਦ ਵੀ ਅਜੇ ਤੱਕ ਉਹਦੇ ਤੇ ਐਕਸ਼ਨ ਨਹੀਂ ਹੋਇਆ। ਸਾਡੀ 7 ਤਰੀਕ ਨੂੰ ਅਮਨ ਅਰੋੜਾ ਜੀ ਹੋਰਾਂ ਨਾਲ ਮੀਟਿੰਗ ਹੋਈ, ਉਹਦੇ ਵਿੱਚ ਵੀ ਉਹਨਾਂ ਨੇ ਇਹ ਕਿਹਾ ਕਿ ਅਸੀਂ ਤੁਹਾਡੀ ਇੱਕ ਹਫ਼ਤੇ ਦੇ ਵਿੱਚ ਵਿੱਚ ਜਿਹੜੀ ਫਾਈਲ ਆ ਉਹ ਰਿਲੀਜ਼ ਕਰ ਦਿੰਦੇ ਆ, ਪਰ ਦੇਖ ਲਓ ਵੀ ਸਾਡਾ ਐਜੀਟੇਸ਼ਨ ਜਿਹੜਾ ਉਹ ਹਜੇ ਵੀ ਜਾਰੀ ਆ ਤੇ ਸਾਡੇ ਸਾਥੀ ਵਿਚਾਰੇ ਜਿਹੜੇ ਆ ਹੁਣ ਮਰਨ ਵਰਤ ਤੇ ਜਿਹੜੇ ਬੈਠੇ ਨੇ, ਜਿਹੜੇ ਜੋਨੀ ਸਿੰਗਲਾ ਜੀ, ਉਹਨਾਂ ਦੀ ਤਾਂ ਹਾਲਤ ਹੀ ਬੇਹੱਦ ਖਰਾਬ ਆ, ਦੱਸਣਯੋਗ ਨਹੀਂ ਆ, ਪਰ ਜਿਹੜੇ ਰਣਜੀਤ ਸਿੰਘ ਜੀ ਨੇ ਉਹਨਾਂ ਦੀ ਹਾਲਤ ਇੰਨੀ ਖਰਾਬ ਹੈ ਕਿ ਉਹਨਾਂ ਕੋਲੋਂ ਹੁਣ ਬੋਲਿਆ ਵੀ ਨਹੀਂ ਜਾ ਰਿਹਾ ਤੇ ਉਹਨਾਂ ਦਾ ਪਤਾ ਲੈਣ ਵੀ ਕੋਈ ਨਹੀਂ ਆ ਰਿਹਾ ਇੱਥੇ, ਨਾ ਕੋਈ ਮੰਤਰੀ, ਨਾ ਕੋਈ ਪ੍ਰਸ਼ਾਸਨ, ਨਾ ਡੀਸੀ ਸਾਹਿਬ, ਕੋਈ ਨਹੀਂ ਆ ਕੇ ਇੱਥੇ ਹਾਲ ਪੁੱਛ ਰਿਹਾ ਵੀ ਤੁਸੀਂ ਬੈਠੇ ਹੋ ਤੇ ਤੁਹਾਡੇ ਕੀ ਮਸਲੇ ਨੇ, ਵੀ ਸਰਕਾਰ ਨੂੰ ਹੱਲ ਕਰਨੇ ਚਾਹੀਦੇ ਆ ਜਾਂ ਇਹਨਾਂ ਦਾ ਕੀ ਹੱਲ ਹੋ ਸਕਦਾ ਆ, ਤੁਸੀਂ ਕਿਵੇਂ ਇਹਨਾਂ ਨੂੰ ਮੈਨੇਜ ਕਰੋਗੇ ਜਾਂ ਅਸੀਂ ਕਿਵੇਂ ਮੈਨੇਜ ਕਰਾਂਗੇ। ਇਸ ਸੰਬੰਧ ਸਾਡੇ ਨਾਲ ਕੋਈ ਗੱਲ ਨਹੀਂ ਹੋ ਰਹੀ। ਤੇ ਇਸ ਸੰਬੰਧ ਦੇ ਵਿੱਚ ਅੱਜ ਦਾ ਜਿਹੜਾ ਸਾਡਾ ਵੱਡਾ ਚੌਂਕ ਤੱਕ ਅਸੀਂ ਪ੍ਰਦਰਸ਼ਨ ਕਰਕੇ ਆਏ ਹਾਂ, ਮੇਨ ਜਿਹੜੀਆਂ ਮੰਗਾਂ ਸਾਡੀਆਂ ਉਹਦੇ ਵਿਰੁੱਧ ਤਾਂ ਅਸੀਂ ਕਰਦੇ ਹੀ ਪਏ ਹਾਂ, ਮਤਲਬ ਰੋਜ਼ ਸਾਡੀ ਐਜੀਟੇਸ਼ਨ ਹੁੰਦੀ ਆ, ਅਸੀਂ ਬਹੁਤ ਸਾਰੀਆਂ ਰੈਲੀਜ਼ ਵੀ ਕਰ ਚੁੱਕੇ ਹਾਂ, ਪਰ ਅੱਜ ਦਾ ਜਿਹੜਾ ਰੋਸ ਪ੍ਰਦਰਸ਼ਨ ਆ ਉਹ ਸਾਡਾ ਸੰਗਰੂਰ ਪ੍ਰਸ਼ਾਸਨ ਦੇ ਵਿਰੁੱਧ ਸੀ ਕਿ ਉਹਨਾਂ ਨੇ ਸਾਡੇ ਸਾਥੀਆਂ ਦੀ ਸਾਰ ਕਿਉਂ ਨਹੀਂ ਲਈ।